ਸਤਨਾਮ ਸ਼੍ਰੀ ਵਾਹਿਗੁਰੂ ਸਾਬ ਜੀ ਹਰ ਜੀ ਰਾਖਲੇ ਪਤ ਮੇਰੀ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਹਰ ਜੀ ਰਾਖਲੇ ਪਤ ਮੇਰੀ जामक त्रास भयो ओर अंतर शरण गही कृपा निद तेरी रहाओ महा पतित मगद लोपी फनकर्ता पाप अब हारा हा। पै मरबे को बेहतर नाहिन ਤੇਹ ਚਿੰਤਾ ਤਨ ਜਾਰਾ ਕਿਨੇ ਭਾਵ ਮੁਕਤ ਕੇ ਕਾਰਨ ਦੇ ਦਿੱਸ ਕਿਉਂ ਉਠ ਧਿਆਆ ਕਾਟੇ ਪੇਰਤ ਬਸੇ ਨਿਰੰਤਰ ਤਾਂ ਕੋ ਮਰਮ ਨਾ ਪਾਇਆ ਨਾਹੀਨ ਗੁਣ ਨਾਹੀਨ ਕਿਛ ਜਪ ਤਪ ਕਹਨ ਕਰਮ ਅਬ ਕੀ ਜੈ ਨਾਨਕ ਹਰ ਪਰਿਓ ਸਰਨਾਗਤ ਅਬੇ ਦਾਨ ਪ੍ਰਭ ਦੀ ਜੈ ਮਨ ਰੇ ਸੱਚਾ ਗੋ ਬਚਾਰਾ ਰਾਮ ਨਾਮ ਬਿਨ ਮਿਥਿਆ ਮਾਨੋ ਸਗਰ ਇਹ ਸੰਸਾਰਾ ਰਹਾਓ ਜਾਂ ਤੋ ਜੋਗੀ ਖੋਜਤ ਹਾਰੇ ਪਯੋ ਨਾ ਤੇ ਪਾਰਾ ਸੋ ਸੁਆਮੀ ਤੁਮਹ ਨਿਕਟ ਪਛਾਨੋ ਰੂਪ ਰੇਖਤੇ ਨਿਆਰਾ ਪਾਵਨ ਨਾਮ ਜਗਤ ਮੈਂ ਹਰ ਕੋ ਕਬਹੁ ਨਾ ਅਸੰਬਾਰਾ ਨਾਨਕ ਸਰਨ ਪਰਿਓ ਜਗ ਬੰਤਰ ਰਾਖੋ ਬਿਰਦ ਤੁਹਾਰਾ ਸਤਨਾਮ ਸ੍ਰੀ ਵਾਹਿਗੁਰੂ ਸਾਬ ਜੀ ਹਾਰ ਜੀ ਰਾਖਲੇ ਪਤ ਮੇਰੀ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਸਾਜੂ ਰਾਖਲੇ ਪਤ ਮੇਰੀ ਜਮਕੋ ਤਰਾਸ ਭਇਓ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਰਹਾਓ ਮਹਾ ਪਤਿਤ ਮੁਗਦ ਲੋਭੀ ਫਨ ਕਰਤਾ ਪਾਪ ਅਬ ਹਾਰਾ ਪੈ ਮਰਬੇ ਕੋ ਬਿਹਤਰ ਨਾਹੀਨ ਤੇਹ ਚਿੰਤਾ ਤਨ ਜਾਰਾ ਕੇਨੇ અપਾਵ ਮੁਕਤ ਕੇ ਕਾਰਨ ਦੇ ਇਸ ਕਿਉਂ ਉਠ ਧਿਆਆ ਕਾਟੇ ਪੇਰਤ ਬਸੇ ਨਿਰੰਤਰ ਤਾਂ ਕੋ ਮਰਮ ਨਾ ਪਾਇਆ ਨਾਹੀਨ ਗੁਣ ਨਾਹੀਨ ਕਿਛ ਜਪ ਤਪ ਕਹਨ ਕਰਮ ਅਬ ਕੀ ਜੈ ਨਾਨਕ ਹਰ ਪਰਿਓ ਸਰਨਾਗਤ ਅਬੇ ਦਾਨ ਪ੍ਰਭ ਦੀ ਜੈ ਮਨ ਰੇ ਸਚਾ ਗੋ ਬਚਾਰਾ ਰਾਮ ਨਾਮ ਬਿਨ ਮਿਥਿਆ ਮਾਨੋ ਸਗਰੋ ਇਹ ਸੰਸਾਰਾ ਰਹਾਓ ਜਾਣਿਓ ਜੋਗੀ ਖੋਜਤ ਹਾਰੇ ਪਯੋ ਨਾ ਤਹਿ ਪਾਰਾ ਸੋ ਸੁਆਮੀ ਤੁਮ ਨਿਕਟ ਪਛਾਨੋ ਰੂਪ ਰਖ ਤੇ ਨਿਆਰਾ ਪਾਵਨ ਨਾਮ ਜਗਤ ਮੈਂ ਹਰ ਕੋ ਕਬੂ ਨਾ ਅਸੰਬਾਰਾ ਨਾਨਕ ਸਰਨ ਪਰਿਓ ਜਗ ਬੰਤਰ ਰੱਖ ਬਿਰਦ ਤੁਹਾਰਾ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਹਰ ਜੀ ਰਾਖਲੇ ਪਤ ਮੇਰੀ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਹਜੇ ਰਾਖਲੇ ਪਤ ਮੇਰੀ ਨਾਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਹੀ ਕਿਰਪਾ ਨਿਦ ਤੇਰੀ ਰਹਾਉ ਮਹਾ ਪਤਿਤ ਮੁਗਦ ਲੋਭੀ ਫਨ ਕਰਤਾ ਪਾਪ ਅਬ ਹਾਰਾ ਪੈ ਮਰਬੇ ਕੋ ਬਿਸਤਰ ਨਾਹੀਨ ਤੇਹ ਚਿੰਤਾ ਤਨ ਜਾਰਾ ਕਿੰਨੇ અપਾਵ ਮੁਕਤ ਕੇ ਕਾਰਨ ਦੇਹਿਸ ਕਿਉਂ ਉਠ ਧਿਆਇ ਕਾਟੇ ਪੇਰਤ ਬਸੇ ਨਰੰਤਰ ਤਾਂ ਕੋ ਮਰਮ ਨਾ ਪਾਇਆ ਨਾਹੀਨ ਗੁਣ ਨਾਹੀਨ ਕਿਛ ਜਪ ਤਪ ਕਹੋਨ ਕਰਮ ਅਬ ਕੀ ਜੈ ਨਾਨਕ ਹਰ ਪਰਿਓ ਸਰਨਾਗਤ ਅਬੇ ਦਾਨ ਪ੍ਰਭ ਦੀ ਜੈ ਮਨ ਰੇ ਸਚਾ ਗੋ ਬਚਾਰਾ ਕਰਾਮ ਨਾਮ ਬਿਨ ਮਿਥਿਆ ਮਾਨੋ ਸਗਰ ਇਹ ਸੰਸਾਰ ਰਹਾਓ ਜਾਂ ਕਿਉ ਜੋਗੀ ਖੋਜਤ ਹਾਰੇ ਪਯੋ ਨਾ ਤੇ ਪਾਰਾ ਸੋ ਸਵਾਮੀ ਤੁਮਹ ਨਿਕਟ ਪਛਾਨੋ ਰੂਬਾਰਖ ਤੇ ਨਿਆਰਾ ਪਾਵਨ ਨਾਮ ਜਗਤ ਮੈਂ ਹਰ ਕੋ ਕਬੂ ਨਾ ਅਸੰਬਾਰਾ ਨਾਨਕ ਸਰਨ ਪਰਿਓ ਜਗ ਬੰਤਰ ਰੱਖ ਬਿਰਦ ਤੁਹਾਰਾ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਹਾਰ ਜੀ ਰਾਖਲੇ ਪਤ ਮੇਰੇ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਹਾਰ ਜੀ ਰਾਖਲੇ ਪਤ ਮੇਰੇ ਮਕੂਤਰਾਸ ਭਯੋ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਰਹਾਓ ਮਹਾ ਪਤਿਤ ਮੁਕਤ ਲੋਪੀ ਫਨ ਕਰਤਾ ਪਾਪ ਅਬ ਹਾਰਾ ਪੈ ਮਰਬੇ ਕੋ ਬਿਹਤਰ ਨਾਹੀਨ ਦੇਹ ਚਿੰਤਾ ਤਨ ਜਾਰਾ ਕਿੰਨੇ ਭਾਵ ਮੁਕਤ ਕੇ ਕਾਰਨ ਦੇਹ diss ਕਿਉਂ ਉਠ ਧਿਆਇ ਕਾਟੇ ਪੇਰਤ ਬਸੇ ਨਿਰੰਤਰ ਤਾਂ ਕੋ ਮਰਮ ਨਾ ਪਾਇਆ ਨਾਹੀਨ ਗੁਣ ਨਾਹੀਨ ਕਿਛ ਜਪ ਤਪ ਕਹਨ ਕਰਮ ਅਬ ਕੀਜੈ ਨਾਨਕ ਹਰ ਪਰਿਓ ਸਰਨਾਗਤ ਅਬੇ ਦਾਣ ਪ੍ਰਭ ਦੀਜੈ ਮਨ ਰੇ ਸਚਾ ਗੋ ਬਚਾਰਾ ਰਾਮ ਨਾਮ ਬਿਨ ਮਿਥਿਆ ਮਾਨੋ ਸਗਰ ਇਹ ਸੰਸਾਰਾ ਰਹਾਓ ਜਾਣਿਓ ਜੋਗੀ ਖੋਜਤ ਹਾਰੇ ਪਯੋ ਨਾ ਤੇ ਬਾਰਾ ਸੋ ਸੁਆਮੀ ਤੁਮਹ ਨਿਕਟ ਪਛਾਨੋ ਰੂਪ ਰਖਤੇ ਨਿਆਰਾ ਪਾਵਨ ਨਾਮ ਜਗਤ ਮੈਂ ਹਰ ਕੋ ਕਬੂ ਨਾ ਅਸੰਬਾਰਾ ਨਾਨਕ ਸਰਨ ਪਰਿਓ ਜਗ ਬੰਤਰ ਰੱਖੋ ਬਿਰਦ ਤੁਹਾਰਾ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਹਰ ਜੀ ਰਾਖਲੇ ਪਤ ਮੇਰੇ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਹਜੂ ਰਾਖਲੇ ਪਤ ਮੇਰੇ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਰਹਾਓ ਮਹਾ ਪਤਿਤ ਮੁਗਦ ਲੋਭੀ ਫਨ ਕਰਤਾ ਪਾਪ ਅਬ ਹਾਰਾ ਪੈ ਮਰਬੇ ਕੋ ਬਿਹਤਰ ਨਾਹੀਨ ਦੇਹ ਚਿੰਤਾ ਤਨ ਜਾਰਾ ਕਿੰਨੇ ਪਾਵ ਮੁਕਤ ਕੇ ਕਾਰਨ ਦੇਹ diss ਕਿਉਂ ਉਠ ਧਿਆਆ ਕਾਟੇ ਪੇਰਤ ਬਸੇ ਨਰੰਤਰ ਤਾਂ ਕੋ ਮਰਮ ਨਾ ਪਾਇਆ ਨਾਹੀਨ ਗੁਣ ਨਾਹੀਨ ਕਿਛ ਜਪ ਤਪ ਕਹਨ ਕਰਮ ਅਬ ਕੀ ਜੈ ਨਾਨਕ ਹਰ ਪਰਿਓ ਸਰਨਾਗਤ ਅਬੇ ਦਾਨ ਪ੍ਰਭ ਦੀ ਜੈ ਮਨ ਰੇ ਸਚਾ ਗੋ ਬਚਾਰਾ ਰਾਮ ਨਾਮ ਬਿਨ ਮਿਥਿਆ ਮਾਨੋ ਸਗਰ ਇਹ ਸੰਸਾਰਾ ਰਹਾਓ ਜਾਣਿਓ ਜੋਗੀ ਖੋਜਤ ਹਾਰੇ ਪਯੋ ਨਾ ਤੇ ਪਾਰਾ ਸੋ ਸੁਆਮੀ ਤੁਮਹ ਨਿਕਟ ਪਛਾਨੋ ਰੂਬਾਰਖ ਤੇ ਨਿਆਰਾ ਪਾਵਨ ਨਾਮ ਜਗਤ ਮੈਂ ਹਰ ਕੋ ਕਬੂ ਨਾ ਅਸੰਬਾਰਾ ਨਾਨਕ ਸਰਨ ਪਰਿਓ ਜਗ ਬੰਤਰ ਰੱਖ ਬਿਰਦ ਤੁਹਾਰਾ ਸਤਨਾਮ ਸ਼੍ਰੀ ਵਾਹਿਗੁਰੂ ਸਹਿਬ ਜੀ ਹਾਰ ਜੀ ਰਾਖਲੇ ਪਤ ਮੇਰੀ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਹਾਰ ਜੀ ਰਾਖਲੇ ਪਤ ਮੇਰੀ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਏ ਕਿਰਪਾ ਨਿਧ ਤੇਰੀ ਰਹਾਓ ਮਹਾ ਪਤਿਤ ਮੁਗਦ ਲੋਭੀ ਫਨ ਕਰਤਾ ਪਾਪ ਅਬ ਹਾਰਾ ਪੈ ਮਰਬੇ ਕੋ ਬਿਹਤਰ ਨਾਹੀਨ ਤੇਹ ਚਿੰਤਾ ਤਨ ਜਾਰਾ ਕਿੰਨੇ ਪਾਵ ਮੁਕਤ ਕੇ ਕਾਰਨ ਦੇਹਿਸ ਕਿਉਂ ਉਠ ਧਿਆਇ ਕਾਟੇ ਪੇਰਤ ਬਸੇ ਨਰੰਤਰ ਤਾਂ ਕੋ ਮਰਮ ਨਾ ਪਾਇਆ ਨਾਹੀਨ ਗੁਣ ਨਾਹੀਨ ਕਿਛ ਜਪ ਤਪ ਕਹੋਂ ਕਰਮ ਅਬ ਕੀ ਜੈ ਨਾਨਕ ਹਰ ਪਰਿਓ ਸਰਨਾਗਤ ਅਬੇ ਦਾਨ ਪ੍ਰਭ ਦੀ ਜੈ ਮਨ ਰੇ ਸਚਾ ਗੋ ਬਚਾਰਾ ਰਾਮ ਨਾਮ ਬਿਨ ਮਿਥਿਆ ਮਾਨੋ ਸਗਰ ਇਹ ਸੰਸਾਰਾ ਰਹਾਓ ਜਾਂਤੋ ਜੋਗੀ ਖੋਜਤ ਹਾਰੇ ਪਯੋ ਨਾ ਤੇ ਪਾਰਾ ਸੋ ਸੁਆਮੀ ਤੁਮਹ ਨਿਕਟ ਪਛਾਨੋ ਰੂਪ ਰਖਤੇ ਨਿਆਰਾ ਪਾਵਨ ਨਾਮ ਜਗਤ ਮੈਂ ਹਰ ਕੋ ਕਬੂ ਨਾ ਅਸੰਬਾਰਾ ਨਾਨਕ ਸਰਨ ਪਰਿਓ ਜਗ ਬੰਤਰ ਰੱਖੋ ਬਿਰਦ ਤੁਹਾਰਾ ਸਤਨਾਮ ਸ਼੍ਰੀ ਵਾਹਿਗੁਰੂ ਸਹਿਬ ਜੀ ਹਰ ਜੀ ਰਾਖਲੇ ਪਤ ਮੇਰੀ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਹਰ ਜੀ ਰਾਖਲੇ ਪਤ ਮੇਰੀ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਹੀ ਕਿਰਪਾ ਨਿਦ ਤੇਰੀ ਰਹਾਉ ਮਹਾ ਪਤਿਤ ਮੁਗਦ ਲੋਭੀ ਫਨ ਕਰਤਾ ਪਾਪ ਅਬ ਹਾਰਾ ਪੈ ਮਰਬੇ ਕੋ ਬਿਸਤਰ ਨਾਹੀਨ ਤੇਹ ਚਿੰਤਾ ਤਨ ਜਾਰਾ ਕਿਨੇ અપਾਵ ਮੁਕਤ ਕੇ ਕਾਰਨ ਦੇ ਇਸ ਕਿਉਂ ਉਠ ਧਿਆਆ ਕਾਟੇ ਪੇਰਤ ਬਸੇ ਨਰੰਤਰ ਤਾਂ ਕੋ ਮਰਮ ਨਾ ਪਾਇਆ ਨਾਹਿਨ ਗੁਣ ਨਾਹਿਨ ਕਿਛ ਜਪ ਤਪ ਕਹੌਣ ਕਰਮ ਅਬ ਕੀ ਜੈ ਨਾਨਕ ਹਰ ਪਰਿਓ ਸਰਨਾਗਤ ਅਬੇ ਦਾਨ ਪ੍ਰਭ ਦੀ ਜੈ ਮਨ ਰੇ ਸਚਾ ਗੋ ਬਚਾਰਾ ਰਾਮ ਨਾਮ ਬਿਨ ਮਿਥਿਆ ਮਾਨੋ ਸਗਰੋ ਇਹ ਸੰਸਾਰਾ ਰਹਾਓ ਜਾਂਤੋ ਜੋਗੀ ਖੋਜਤ ਹਾਰੇ ਪਯੋ ਨਾ ਤੇ ਪਾਰਾ ਸੋ ਸੁਆਮੀ ਤੁਮਹ ਨਿਕਟ ਪਛਾਨੋ ਰੂਪ ਰਖਤੇ ਨਿਆਰਾ ਪਾਵਨ ਨਾਮ ਜਗਤ ਮੈਂ ਹਰ ਕੋ ਕਬੂ ਨਾ ਅਸੰਬਾਰਾ ਨਾਨਕ ਸਰਨ ਪਰਿਓ ਜਗ ਬੰਤਰ ਰੱਖੋ ਬਿਰਦ ਤੁਹਾਰਾ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਹਰ ਜੀ ਰਾਖਲੇ ਪਤ ਮੇਰੀ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਹਰ ਜੀ ਰਾਖਲੇ ਪਤ ਮੇਰੀ जाम को त्रास भयो और अंतर शरण गही कृपा निद तेरी रहा हो महा पतित मगद लोपी फन करता पाप अब हारा पै मरबे को बेहतर नाहीन ਤੇਹ ਚਿੰਤਾ ਤਨ ਜਾਰਾ ਕਿੰਨੇ ਭਾਵ ਮੁਕਤ ਕੇ ਕਾਰਨ ਦੇਹਿਸ ਕਿਉਂ ਉਠ ਧਿਆਇ ਕਾਟੇ ਪੇਰਤ ਬਸੇ ਨਰੰਤਰ ਤਾਂ ਕੋ ਮਰਮ ਨਾ ਪਾਇਆ ਨਾਹੀਨ ਗੁਣ ਨਾਹੀਨ ਕਿਛ ਜਪ ਤਪ ਕਹੋਂ ਨ ਕਰਮ ਅਬ ਕੀ ਜੈ ਨਾਨਕ ਹਰ ਪਰਿਓ ਸਰਨਾਗਤ ਅਬੇ ਦਾਨ ਪ੍ਰਭ ਦੀ ਜੈ ਮਨ ਰੇ ਸਚਾ ਗੋ ਬਚਾਰਾ ਰਾਮ ਨਾਮ ਬਿਨ ਮਿਥਿਆ ਮਾਨੋ ਸਗਰੋ ਇਹ ਸੰਸਾਰਾ ਰਹਾਓ ਜਾਂਤੋ ਜੋਗੀ ਖੋਜਤ ਹਾਰੇ ਪਯੋ ਨਾਤੇ ਪਾਰਾ ਸੋ ਸੁਆਮੀ ਤੁਮਹ ਨਿਕਟ ਪਛਾਨੋ ਰੂਪ ਰਖਤੇ ਨਿਆਰਾ ਪਾਵਨ ਨਾਮ ਜਗਤ ਮੈਂ ਹਰ ਕੋ ਕਬੂ ਨਾ ਅਸੰਬਾਰਾ ਨਾਨਕ ਸਰਨ ਪਰਿਓ ਜਗ ਬੰਤਰ ਰੱਖ ਬਿਰਦ ਤੁਹਾਰਾ ਸਤਨਾਮ ਸ੍ਰੀ ਵਾਹਿਗੁਰੂ ਸਾਬ ਜੀ ਹਾਰ ਜੀ ਰਾਖਲੇ ਪਤ ਮੇਰੀ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਹਾਰ ਜੀ ਰਾਖਲੇ ਪਤ ਮੇਰੀ जाम को त्रास भयो और अंतर शरण गहे कृपा निद तेरी रहा हो महा पतित मगद लोपी फन करता पाप अब हारा हा। पैर मरबे को बेहतर नाहीन ਦੇਹ ਚਿੰਤਾ ਤਨ ਜਾਰਾ ਕਿੰਨੇ ਭਾਵ ਮੁਕਤ ਕੇ ਕਾਰਨ ਦੇਹ diss ਕਿਉਂ ਉਠ ਧਿਆਇ ਕਾਟੇ ਪੇਰਤ ਬਸੇ ਨਿਰੰਤਰ ਤਾਂ ਕੋ ਮਰਮ ਨਾ ਪਾਇਆ ਨਾਹੀਨ ਗੁਣ ਨਾਹੀਨ ਕਿਛ ਜਪ ਤਪ ਕਹੋਂ ਨ ਕਰਮ ਅਬ ਕੀਜੈ ਨਾਨਕ ਹਰ ਪਰਿਓ ਸਰਨਾਗਤ ਅਬੇ ਦਾਨ ਪ੍ਰਭ ਦੀਜੈ ਮਨ ਰੇ ਸਚਾ ਗੋ ਬਚਾਰਾ ਰਾਮ ਨਾਮ ਬਿਨ ਮਿਥਿਆ ਮਾਨੋ ਸਗਰੋ ਇਹ ਸੰਸਾਰਾ ਰਹਾਓ ਜਾਂਕਿਓ ਜੋਗੀ ਖੋਜਤ ਹਾਰੇ ਪਯੋ ਨਾ ਤੇ ਪਾਰਾ ਸੋ ਸੁਆਮੀ ਤੁਮਹ ਨਿਕਟ ਪਛਾਨੋ ਰੂਪ ਰਖਤੇ ਨਿਆਰਾ ਪਾਵਨ ਨਾਮ ਜਗਤ ਮੈਂ ਹਰ ਕੋ ਕਬੂ ਨਾ ਅਸੰਬਾਰਾ ਨਾਨਕ ਸਰਨ ਪਰਿਓ ਜਗ ਬੰਤਰ ਰੱਖੋ ਬਿਰਦ ਤੁਹਾਰਾ ਸਤਨਾਮ ਸ੍ਰੀ ਵਾਹਿਗੁਰੂ ਸਾਬ ਜੀ ਹਾਰ ਜੀ ਰਾਖਲੇ ਪਤ ਮੇਰੀ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਹਾਰ ਜੀ ਰਾਖਲੇ ਪਤ ਮੇਰੀ ਮਕੋਤਰਾਸ ਭਯੋ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਰਹਾਓ ਮਹਾ ਪਤਿਤ ਮੁਗਦ ਲੋਭੀ ਫਨ ਕਰਤਾ ਪਾਪ ਅਬ ਹਾਰਾ ਪੈ ਮਰਮੇ ਕੋ ਬਿਹਤਰ ਨਾਹੀਨ ਤੇਹ ਚਿੰਤਾ ਤਨ ਜਾਰਾ ਕਿਨੇ ਭਾਵ ਮੁਕਤ ਕੇ ਕਾਰਨ ਦੇ ਦਿੱਸ ਕਿਉ ਉਠ ਧਿਆਆ ਕਾਟੇ ਪੇਰਤ ਬਸੇ ਨਿਰੰਤਰ ਤਾਂ ਕੋ ਮਰਮ ਨਾ ਪਾਇਆ ਨਾਹਿਨ ਗੁਣ ਨਾਹਿਨ ਕਿਛ ਜਪ ਤਪ ਕਹੋਨ ਕਰਮ ਅਬ ਕੀ ਜੈ ਨਾਨਕ ਹਰ ਪਰਿਓ ਸਰਨਾਗਤ ਅਬੇ ਦਾਨ ਪ੍ਰਭ ਦੀ ਜੈ ਮਨ ਰੇ ਸਚਾ ਗੋ ਬਚਾਰਾ ਰਾਮ ਨਾਮ ਬਿਨ ਮਿਥਿਆ ਮਾਨੋ ਸਗਰ ਇਹ ਸੰਸਾਰਾ ਰਹਾਓ ਜਾਣਿਓ ਜੋਗੀ ਖੋਜਤ ਹਾਰੇ ਪਯੋ ਨਾ ਤੇ ਪਾਰਾ ਸੋ ਸੁਆਮੀ ਤੁਮਹ ਨਿਕਟ ਪਛਾਨੋ ਰੂਪ ਰਖਤੇ ਨਿਆਰਾ ਪਾਵਨ ਨਾਮ ਜਗਤ ਮੈਂ ਹਰ ਕੋ ਕਬੂ ਨਾ ਅਸੰਬਾਰਾ ਨਾਨਕ ਸਰਨ ਪਰਿਓ ਜਗ ਬੰਤਰ ਰੱਖੋ ਬਿਰਦ ਤੁਹਾਰਾ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਹਰ ਜੀ ਰਾਖਲੇ ਪਦ ਮੇਰੇ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਹਾ ਜੀ ਰਾਖਲੇ ਪਦ ਮੇਰੇ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਹੀ ਕਿਰਪਾ ਨਿਦ ਤੇਰੀ ਰਹਾਉ ਮਹਾ ਪਤਿਤ ਮੁਗਦ ਲੋਪੀ ਫਨ ਕਰਤਾ ਪਾਪ ਅਬ ਹਾਰਾ ਪੈ ਮਰਬੇ ਕੋ ਬਿਸਤਰ ਨਾਹੀਨ ਤੇਹ ਚਿੰਤਾ ਤਨ ਜਾਰਾ ਕਿਨੇ ਭਾਵ ਮੁਕਤ ਕੇ ਕਾਰਨ ਦੇ ਇਸ ਕਿਉਂ ਉਠ ਧਿਆਆ ਕਾਟੇ ਪੇਰਤ ਬਸੇ ਨਰੰਤਰ ਤਾਂ ਕੋ ਮਰਮ ਨਾ ਪਾਇਆ ਨਾਹੀਨ ਗੁਣ ਨਾਹੀਨ ਕਿਛ ਜਪ ਤਪ ਕਹਨ ਕਰਮ ਅਬ ਕੀਜੈ ਨਾਨਕ ਹਰ ਪਰਿਓ